ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛੇ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਕੁਝ ਜ਼ਮੀਨਾਂ ਨੇ, ਕੁਝ ਖੇਤੀਬਾੜੀ ਵਾਲੇ ਸੰਦ ਨੇ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਨਿਊ ਹਾਲੈਂਡ ਛੱਤੀ ਤੀਹ ਸੁਪਰ ਟਰੈਕਟਰ ਵਿਕਾਊ ਆ, ਦੋ ਹਜ਼ਾਰ ਤੇਰਾਂ ਮਾਡਲ ਲਾਸਟ ਹੈ ਜੀ। ਟਾਇਰ ਨੇ ਚੌਦਾਂ ਨੌ ਅਠਾਈ ਦੇ ਨੱਬੇ ਪਰਸੈਂਟ, ਰੇਟ ਤਿੰਨ ਲੱਖ ਨੱਬੇ ਹਜ਼ਾਰ। ਏਰੀਆ ਪਿੰਡ ਆਲਮਪੁਰ ਨੇੜੇ ਲਹਿਰਾ ਗਾਗਾ। ਚੁਰਾਨਵੇਂ ਛੇ ਸੌ ਬਵੰਜਾ ਜ਼ੀਰੋ ਅਠਵੰਜਾ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਹੈ ਜਿਹੜਾ ਤੁਸੀਂ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਪਿੱਤਲ ਦਾ ਗੱਡਾ ਵਿਕਾਊ ਹੈ ਜੀ, ਪਿੱਤਲ ਦਾ ਗੱਡਾ ਵਿਕਾਊ ਹੈ ਜੀ। ਬਹੁਤ ਹੀ ਸੋਹਣਾ ਤੇ ਸੰਭਾਲ ਕੇ ਰੱਖਿਆ ਹੋਇਆ ਇਸ ਵੀਰ ਨੇ। ਇੱਕ ਸੌ ਦਸ ਸਾਲ ਪੁਰਾਣਾ ਹੈ ਜੀ ਇਹ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪਿੱਤਲ ਦਾ ਗੱਡਾ ਦੇਖ ਰਹੇ ਹੋ, ਇਹ ਵਿਕਾਊ ਹੈਗਾ, ਇੱਕ ਸੌ ਦਸ ਸਾਲ ਪੁਰਾਣਾ। ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਤੇ ਵਧੀਆ। ਜੇਕਰ ਕਿਸੇ ਵੀਰ ਨੇ ਖਰੀਦਣਾ ਹੋਵੇ ਜੀ, ਇਹ ਹੈਗਾ ਮੰਡੀ ਡੱਬ ਵਾਲੀ ਏਰੀਆ ਦੇ ਵਿੱਚ ਇਹ ਵਿਕਾਊ ਹੈ ਜੀ। ਤੇ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੇਕਰ ਕੋਈ ਵੀ ਵੀਰ ਖਰੀਦਣ ਦਾ ਚਾਹਵਾਨ ਹੈ। ਇੱਕ ਸੌ ਦਸ ਸਾਲ ਪੁਰਾਣਾ ਪਿੱਤਲ ਦਾ ਗੱਡਾ ਵਿਕਾਊ ਹੈ ਜੀ। ਅਠਾਨਵੇਂ ਪੰਜ ਸੌ ਬਵੰਜਾ ਸੰਤਾਲੀ ਦੋ ਸੌ ਬਹੱਤਰ, ਅਠਾਨਵੇਂ ਪੰਜ ਸੌ ਬਵੰਜਾ ਸੰਤਾਲੀ ਦੋ ਸੌ ਬਹੱਤਰ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਪਿੱਤਲ ਦਾ ਗੱਡਾ ਇੱਕ ਸੌ ਦਸ ਸਾਲ ਪੁਰਾਣਾ, ਏਰੀਆ ਮੰਡੀ ਡੱਬ ਵਾਲੀ ਵਿੱਚ ਖੜਾ ਹੈ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਜਿਹੜਾ ਵੀ ਵੀਰ ਖਰੀਦਣ ਦਾ ਚਾਹਵਾਨ ਹੈ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡਾ ਜਿਹੜਾ ਖਰੀਦ ਸਕਦੇ ਤੇ ਰੇਟ ਵੀਰ ਮੌਕੇ ਤੇ ਹੀ ਦੱਸਣਗੇ ਜੀ। ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸੈਲਫ ਸਟਾਰਟ ਹੈ ਜੀ। ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਉੱਨੀ ਮਾਡਲ, ਸੈਲਫ ਸਟਾਰਟ, ਪੰਤਾਲੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ। ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ, ਨਵੀਂ ਬੈਟਰੀ, ਫੁੱਲ ਗਰੰਟੀ। ਏਰੀਆ ਜੀ ਸਮਾਧ ਭਾਈ ਬਾਘਾ ਪੁਰਾਣਾ ਮੋਗਾ। ਸਤਾਨਵੇਂ ਅੱਠ ਸੌ ਤੇਰਾਂ ਸੋਲਾਂ ਛੇ ਸੌ ਤਰਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਿਟੀ ਹੰਡਰਡ ਮੋਟਰਸਾਈਕਲ ਦੋ ਹਜ਼ਾਰ ਉੱਨੀ ਮਾਡਲ, ਸੈਲਫ ਸਟਾਰਟ ਹੈ ਜੀ, ਟਾਇਰ ਬੈਟਰੀ ਨਵੇਂ ਨੇ, ਫੁੱਲ ਗਰੰਟੀ ਹੈ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਦੋ ਤਿੰਨ ਕਨਾਲਾਂ ਜ਼ਮੀਨ ਜਾਂ ਤਿੰਨ ਚਾਰ ਬਿਸਵੇ ਜ਼ਮੀਨ ਰੋਡ ਤੇ ਹੋਵੇ ਤਾਂ ਇਸ ਵੀਰ ਨੇ ਖਰੀਦਣੀ ਹੈ ਜੀ। ਇਸ ਵੀਰ ਨੂੰ ਜ਼ਰੂਰਤ ਹੈ ਮਾਲਵੇ ਏਰੀਆ ਦੇ ਵਿੱਚ। ਜੇ ਕਿਸੇ ਨੇ ਵੇਚਣੀ ਹੋਵੇ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਛਿਆਸੀ ਨੌ ਸੌ ਪਚਾਨਵੇਂ ਦਸ ਪੰਜ ਸੌ ਅਠਾਈ ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੇਚਣ ਦਾ ਚਾਹਵਾਨ ਹੋਵੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ।
ਸਵਰਾਜ ਸੱਤ ਸੌ ਪੈਂਤੀ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਅਠਾਨਵੇਂ ਮਾਡਲ, ਇੰਜਨ ਗੇਅਰ ਦਾ ਓਕੇ ਹੈ, ਰੇਟ ਇੱਕ ਲੱਖ ਦਸ ਹਜ਼ਾਰ। ਏਰੀਆ ਵੀਰ ਨੇ ਦੱਸਣਾ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ। ਉੱਨੀ ਸੌ ਅਠਾਨਵੇਂ ਮਾਡਲ ਹੈ, ਇੰਜਨ ਗੇਅਰ ਦਾ ਓਕੇ ਹੈ, ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ, ਪੂਰੀ ਤਸੱਲੀ ਕਰਕੇ ਤੁਸੀਂ ਟਰੈਕਟਰ ਦੀ ਡੀਲ ਹੈ ਜਿਹੜੀ ਜਾ ਕੇ ਕਰ ਸਕਦੇ ਹੋ। ਤੇ ਨੰਬਰ ਜਿਹੜਾ ਤੁਸੀਂ ਨੋਟ ਕਰ ਲਓ ਜੀ, ਅੱਸੀ ਪੰਜ ਸੌ ਬਿਆਲੀ ਛੱਤੀ ਦੋ ਸੌ ਅਠਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਸੱਤ ਸੌ ਪੈਂਤੀ ਟਰੈਕਟਰ ਉੱਨੀ ਸੌ ਅਠਾਨਵੇਂ ਮਾਡਲ ਇੱਕ ਲੱਖ ਦਸ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਲਓ ਜੀ, ਹੁਣ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਜ਼ਮੀਨ ਲੈ ਕੇ ਆਏ ਹਾਂ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਤੇ ਪੈਂਤੀ ਲੱਖ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਟੌਪ ਦੀ ਤੇ ਡਾਕਰ ਜ਼ਮੀਨ ਤੁਹਾਡੇ ਲਈ ਲੈ ਕੇ ਆ ਚੁੱਕੇ ਹਾਂ ਜੀ। ਸੌ ਕਿੱਲਾ ਜ਼ਮੀਨ ਵਿਕਾਊ ਹੈ ਜੀ, ਮਿੱਠਾ ਪਾਣੀ, ਪੰਜ ਕਿੱਲੇ ਸੜਕ ਦਾ ਫਰੰਟ ਹੈ, ਖਾਸ ਨੰਬਰ ਹੈ, ਸੱਤ ਮੋਟਰ ਕਨੈਕਸ਼ਨ ਨੇ, ਛੇ ਲਾਈਨ ਤੋਂ ਦੋ ਕਿਲੋਮੀਟਰ ਹੈ ਜੀ, ਏਰੀਆ ਮੰਡੀ ਡੱਬ ਵਾਲੀ। ਪੈਂਤੀ ਲੱਖ ਰੁਪਇਆ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੋਡ ਵਗੈਰਾ ਤੇ ਕੀ ਫਸਲ ਖੜੀ ਹੈ, ਕਿਹੜਾ ਕੱਚਾ ਰਸਤਾ ਆਉਂਦਾ ਕਿ ਪੱਕਾ ਆਉਂਦਾ, ਕਿਹੋ ਜਿਹੀ ਜ਼ਮੀਨ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖੋ ਤੇ ਚੈੱਕ ਕਰੋ। ਪੈਂਤੀ ਲੱਖ ਰੁਪਇਆ ਕਿੱਲੇ ਦਾ ਰੇਟ ਹੈ, ਛੇ ਲਾਈਨ ਤੋਂ ਦੋ ਕਿਲੋਮੀਟਰ ਹੈ ਜੀ, ਏਰੀਆ ਮੰਡੀ ਡੱਬ ਵਾਲੀ ਦੀ ਇਹ ਜ਼ਮੀਨ ਹੈ ਜੀ। ਸੌ ਕਿੱਲਾ ਜ਼ਮੀਨ ਵਿਕਾਊ ਆ, ਮਿੱਠਾ ਪਾਣੀ ਹੈ, ਪੰਜ ਕਿੱਲੇ ਸੜਕ ਦਾ ਫਰੰਟ ਹੈ, ਖਾਸ ਨੰਬਰ, ਸੱਤ ਮੋਟਰ ਕਨੈਕਸ਼ਨ ਲੱਗੇ ਹੋਏ ਨੇ। ਸੌ ਕਿੱਲੇ ਦੇ ਵਿੱਚ ਸੱਤ ਮੋਟਰ ਕਨੈਕਸ਼ਨ ਲੱਗੇ ਹੋਏ ਨੇ, ਵਧੀਆ ਮਿੱਠਾ ਪਾਣੀ ਹੈ ਜੀ ਤੇ ਏਰੀਆ ਮੰਡੀ ਡੱਬ ਵਾਲੀ ਹੈ। ਪੈਂਤੀ ਲੱਖ ਕਿੱਲੇ ਦਾ ਰੇਟ ਰੱਖਿਆ ਗਿਆ। ਬਾਕੀ ਨੰਬਰ ਜਿਹੜਾ ਮਾਲਕ ਵੀਰ ਦਾ ਤੁਸੀਂ ਨੋਟ ਕਰ ਲਓ ਜੀ, ਜਿਹਦੇ ਉੱਤੇ ਤੁਸੀਂ ਫੋਨ ਕਰਕੇ ਜ਼ਮੀਨ ਬਾਰੇ ਜਾਣਕਾਰੀ ਲੈਣੀ ਹੈ, ਉਹ ਨੰਬਰ ਤੁਸੀਂ ਨੋਟ ਕਰ ਲਓ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ, ਬਿਆਸੀ ਦੋ ਸੌ ਅਠਾਰਾਂ ਛਿਹੱਤਰ ਨੌ ਸੌ ਛੇ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੌ ਕਿੱਲਾ ਜ਼ਮੀਨ ਪੈਂਤੀ ਲੱਖ ਕਿੱਲੇ ਦੇ ਹਿਸਾਬ ਨਾਲ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਇੱਕ ਹੋਰ ਬੇਨਤੀ ਹੈ ਜੀ, ਜਿੱਥੇ ਵੀ ਤੁਸੀਂ ਜ਼ਮੀਨ ਦੀ ਵੀਡੀਓ ਦੇਖੀ ਹੁੰਦੀ ਹੈ, ਕਈ ਵਾਰੀ ਵੀਰ ਕੀ ਕਰਦੇ ਨੇ, ਜਿਹੜਾ ਵੀਡੀਓ ਦੇ ਥੱਲੇ ਨੰਬਰ ਚੱਲ ਰਿਹਾ ਹੁੰਦਾ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਨੰਬਰ ਤੇ ਕਾਲ ਕਰਕੇ ਪੁੱਛਦੇ ਕਿ ਤੁਹਾਡੇ ਕੋਲੇ ਦਸ ਕਿੱਲੇ ਜ਼ਮੀਨ ਵਿਕਾਊ ਆ, ਪੰਜ ਕਿੱਲੇ ਵਿਕਾਊ ਆ। ਤਾਂ ਵੀਰੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਜਿਹੜਾ ਨੰਬਰ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਦੇਖ ਰਹੇ ਹੋ, ਇਹ ਸਾਡਾ ਚੈਨਲ ਦਾ WhatsApp number ਹੈ, ਸਿਰਫ ਐਡ ਕਰਵਾਉਣ ਦੇ ਲਈ। ਤੁਸੀਂ ਜਿੱਥੇ ਵੀ ਜਿਹੜੀ ਵੀ ਚੀਜ਼ ਵੇਖੀ ਹੈ ਜੀ, ਉੱਥੇ ਵੀਡੀਓ ਨੂੰ ਰੋਕ ਲਓ, ਉਹਦੇ ਵਿੱਚ ਨੰਬਰ ਦੀ ਰਿਕਾਰਡਿੰਗ ਵੀ ਕੀਤੀ ਹੁੰਦੀ ਹੈ, ਕਿਹੜਾ ਏਰੀਆ, ਸਾਰੀ ਜਾਣਕਾਰੀ ਰਿਕਾਰਡਿੰਗ ਕੀਤੀ ਹੁੰਦੀ ਹੈ ਅਤੇ ਇਹਦੇ ਵਿੱਚ ਤਾਹਾਂ ਵਾਲੀ ਸਾਈਡ ਲਿਖਿਆ ਵੀ ਹੁੰਦਾ ਗਾ। ਤਾਂ ਤੁਸੀਂ ਉੱਥੇ ਚੈੱਕ ਕਰਿਆ ਕਰੋ ਜੀ, ਉੱਥੇ ਮਾਲਕਾਂ ਦੇ ਨੰਬਰ ਹੁੰਦੇ ਨੇ, ਉਹਨਾਂ ਨੰਬਰਾਂ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਕੋਈ ਵੀ ਚੀਜ਼ ਹੈ ਜਿਹੜੀ ਖਰੀਦ ਸਕਦੇ ਹੋ। ਤੇ ਜੇਕਰ ਤੁਸੀਂ ਖੇਤੀਬਾੜੀ ਵਾਲੇ ਸੰਦ, ਜ਼ਮੀਨ, ਗੱਡੀਆਂ, ਪਲਾਟ, ਕੋਠੀਆਂ, ਘਰ, ਕੋਈ ਵੀ ਚੀਜ਼ਾਂ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਹ ਚੈਨਲ ਦਾ WhatsApp number ਹੈ। ਇਸ ਨੰਬਰ ਤੇ ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ ਪੰਜ ਸੱਤ ਫੋਟੋਆਂ ਫਰੰਟ ਤੋਂ ਤੇ ਸਾਰੀ ਜਾਣਕਾਰੀ, ਲੋਕੇਸ਼ਨ ਸਾਰੀ ਤੁਸੀਂ ਸੈਂਡ ਕਰਨੀ ਹੈ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਟਰੈਕਟਰ ਮੇਲਾ ਚੈਨਲ YouTube ਤੇ, ਫੇਸਬੁੱਕ ਪੇਜ ਖੇਤੀ ਖਬਰ ਤੇ ਇੰਸਟਾ ਟਰੈਕਟਰ ਮੇਲਾ, ਇਹ ਤਿੰਨੇ ਪਲੇਟਫਾਰਮਾਂ ਤੇ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ, ਤੇ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਆਪਣੀ ਕੋਈ ਵੀ ਚੀਜ਼ ਸੇਲ ਕਰ ਸਕਦੇ ਹੋ। ਜੇਕਰ ਕੋਈ ਵੀ ਵੀਰ ਭੈਣ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਕਰ ਰਿਹਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰੋਬਾਰ ਹੈ ਤੁਹਾਡਾ, ਤੁਸੀਂ ਅੱਗੇ ਵਧਾਉਣਾ ਚਾਹੁੰਦੇ ਹੋ ਚੈਨਲ ਦੇ ਰਾਹੀਂ, ਤਾਂ ਤੁਸੀਂ ਵੀ ਸਾਡੇ ਨਾਲ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਐਡ ਦੇ ਜ਼ਰੀਏ ਅਸੀਂ ਤੁਹਾਡਾ ਜਿਹੜਾ ਬਿਜ਼ਨਸ ਹੈ ਬਹੁਤ ਮਤਲਬ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਤੇ ਬਸ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਦਾ ਕੀ ਕੰਮ ਕਰਦੇ ਹੋ ਇਹ ਸਾਰੀ ਜਾਣਕਾਰੀ ਤੁਸੀਂ WhatsApp ਤੇ ਭੇਜੋ ਜੀ, ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਚੈਨਲ ਦੇ ਨਾਲ ਜੁੜਨ ਦੇ ਲਈ। ਫੁੱਲ ਸਪੋਰਟ ਹੈ ਜੀ ਭੈਣ ਭਰਾਵਾਂ ਦੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜੀ, ਤੇ ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਇੱਕ ਵੀਰਾਂ ਨੂੰ ਬੇਨਤੀ, ਜਿਹੜਾ ਵੀ ਵੀਰ ਵੀਡੀਓ ਨੂੰ ਸ਼ੇਅਰ ਕਰਦਾ ਜੀ, ਉਹ ਕਮੈਂਟਾਂ ਦੇ ਵਿੱਚ ਆਪਦਾ ਨਾਮ, ਏਰੀਆ ਜ਼ਰੂਰ ਦੱਸਣ ਤਾਂ ਕਿ ਪਤਾ ਚੱਲ ਸਕੇ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜੇਕਰ ਤੁਸੀਂ ਚਾਲੀ ਹਜ਼ਾਰ ਤੋਂ ਲੈ ਕੇ ਇੱਕ ਲੱਖ ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਅੱਜ ਹੁਣੇ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਜੀ।
ਆ ਬੱਸੀ ਹੈ ਵੀਰੇ, ਪਲੂਣ ਸੂਈ ਆ, ਛੇ ਦੰਦ ਆ, ਸੂਈ ਨੂੰ ਅੱਜ ਤੀਜਾ ਦਿਨ ਤੇ ਤੀਜਾ ਦਿਨ ਅੱਜ। ਨੌ ਲੀਟਰ ਦੁੱਧ ਬੋਲਾ ਤਿਆਰ ਆ, ਚਾਹੇ ਦੁੱਧ ਮੰਨੋ ਚਾਹੇ ਬੋਲਾ ਮੰਨੋ। ਇਹ ਨੋਰਮਲ ਕੱਦ ਦੇ ਵਿੱਚ ਆ, ਨਾ ਬੜਾ ਵੱਡਾ ਵਾ ਨਾ ਛੋਟਾ ਵਾ। ਜਰਸੀ ਆ, ਮਗਰ ਬੱਸੀ ਆ, ਆਹ ਬੱਸੀ ਆ ਮਗਰ, ਆਹ ਬੱਸੀ ਆ। ਇਹ ਪਿੰਡ ਲੋਹਟਬੱਦੀ ਆ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਮੋਬਾਇਲ ਨੰਬਰ ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ। ਰੇਟ ਆ ਇਹਦਾ ਤੀਹ ਹਜ਼ਾਰ ਰੁਪਈਆ। ਐਡ ਲਵਾ ਦੇ ਭਾਈ ਬਣ ਕੇ, ਇਹ ਤੀਹ ਹਜ਼ਾਰ ਰੁਪਈਆ ਰੇਟ ਆ।